ਵਨ ਨੇਸ਼ਨ ਵਨ ਇਲੈਕਸ਼ਨ ਜਾਨੀ ਇੱਕ ਦੇਸ਼ ਇੱਕ ਚੋਣ ਇਸ ਬਾਰੇ ਹਾਲੇ ਕਈ ਪรรค ਵਿਚਾਰੇ ਜਾਣੇ ਬਾਕੀ ਨੇ ਅਤੇ ਕਈ ਪรรค ਸਾਹਮਣੇ ਆਉਣੇ ਵੀ ਬਾਕੀ ਨੇ ਇਸ ਬਾਰੇ ਗੱਲ ਵੀ ਹਾਲੇ ਬਹੁਤ ਘੱਟ ਹੋਈ ਹੈ ਹੋ ਸਕਦਾ ਹੈ ਅਗਲੇ ਦਿਨਾਂ ਵਿੱਚ ਵਿਸਤਾਰ ਵਿੱਚ ਜਾਣਕਾਰੀ ਸਾਹਮਣੇ ਆਵੇ ਪਰ ਇਸ ਵਿਸ਼ੇ ਨਾਲ ਜੁੜੀ ਇਹ ਵੀਡੀਓ ਆਮ ਲੋਕਾਂ ਲਈ ਜਾਣਕਾਰੀ ਭਰਪੂਰ ਹੋ ਸਕਦੀ ਹੈ ਇਸ ਵਿੱਚ ਦੱਸਾਂਗੇ ਕਿ ਇਹ ਨੀਤੀ ਸੱਚਮੁੱਚ ਲਾਗੂ ਕਰਨ ਲਈ ਸੰਵਿਧਾਨ ਅਤੇ ਹੋਰ ਵਿਧਾਨਾਂ ਵਿੱਚ ਕਿਹੜੀਆਂ ਸੋਧਾਂ ਕਰਨੀਆਂ ਪੈਣਗੀਆਂ ਅਜੇ ਹਿੰਆ ਇਹ ਕਿਹੜੀਆਂ 18 ਸੌਧਾਂ ਨੇ ਜਿਨ੍ਹਾਂ ਵਿੱਚੋਂ ਲੰਘਣਾ ਪਏਗਾ ਇਸ ਨੂੰ ਲਾਗੂ ਕਰਵਾਉਣ ਲਈ ਕੀ ਮੋਦੀ ਸਰਕਾਰ ਕੋਲ ਲੋਕ ਸਭਾ ਅਤੇ ਰਾਜ ਸਭਾ ਵਿੱਚ ਲੋੜਿੰਦਾ ਬਹੁਮਤ ਹੈਗਾ ਵੀ ਹੈ ਜਾਂ ਨਹੀਂ ਜਾਂ ਕਿਤੇ ਇਹ ਕੁਝ ਰਾਜਾਂ ਦੀਆਂ ਵੋਟਾਂ ਮੌਕੇ ਛੇੜੀ ਗਈ ਸਿਰਫ ਚਰਚਾ ਤਾਂ ਨਹੀਂ ਕੀ ਇਹ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦਾ ਯਤਨ ਹੈ ਜੋ ਸਰਕਾਰ ਚਾਰ ਰਾਜਾਂ ਦੀਆਂ ਇਕੱਠੀਆਂ ਵਿਧਾਨ ਸਭਾ ਚੋਣਾਂ ਨਹੀਂ ਕਰਵਾ ਰਹੀ ਉਹ ਪੂਰੇ ਦੇਸ਼ ਵਿੱਚ ਸਾਰੀਆਂ ਹੀ ਚੋਣਾਂ ਇਕੱਠੀਆਂ ਕਰਵਾਉਣ ਦੀ ਗੱਲ ਕਰ ਰਹੀ ਹੈ ਹੁਣ ਹਰਿਆਣਾ ਤੇ ਜੰਮੂ ਕਸ਼ਮੀਰ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਪਰ ਮਹਾਰਾਸ਼ਟਰ ਅਤੇ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਨਾਲ ਕਰਵਾਉਣੀਆਂ ਔਖੀਆਂ ਹੋ ਗਈਆਂ ਨੇ ਜਦੋਂ ਅਸੀਂ ਚਾਰ ਰਾਜਾਂ ਦੀਆਂ ਵਿਧਾਨ ਸਭਾ ਚੋਣਾਂ ਇਕੱਠੀਆਂ ਨਹੀਂ ਕਰਵਾ ਸਕਦੇ ਤਾਂ ਸਾਰੀਆਂ ਹੀ ਚੋਣਾਂ ਇਕੱਠੀਆਂ ਕਰਵਾਉਣੀਆਂ ਕਿਵੇਂ ਸੰਭਵ ਹੋਣਗੀਆਂ ਇੱਕ ਗੱਲ ਹੋਰ ਹੁਣ ਤਾਂ ਵਕ ਵਕ ਚੋਣਾਂ ਕਰਕੇ ਮੰਤਰੀ ਅਤੇ ਲੀਡਰ ਲੋਕਾਂ ਨੂੰ ਮਿਲ ਵੀ ਜਾਂਦੇ ਨੇ ਇਸੇ ਕਰਕੇ ਦਬਾਅ ਪਾ ਕੇ ਅਕਸਰ ਕੰਮ ਵੀ ਹੋ ਜਾਂਦੇ ਨੇ ਤੇ ਨਕੇਤੇ ਕਾਨੂੰਨਾ ਵਰਗੇ ਕਈ ਕਾਨੂੰਨ ਅਤੇ ਫੈਸਲੇ ਵੀ ਵਕ ਵਕ ਚੋਣਾ ਕਰਕੇ ਹੀ ਲੋਕਾਂ ਦੇ ਦਬਾਅ ਵਿੱਚ ਵਾਪਸ ਹੋ ਜਾਂਦੇ ਨੇ ਪਰ ਜਦੋਂ ਹਰ ਕਿਸਮ ਦੀਆਂ ਚੋਣਾਂ ਹੀ 5 ਸਾਲਾਂ ਬਾਅਦ ਹੋਣਗੀਆਂ ਤਾਂ ਲੋਕ ਕੀ ਕਰਨਗੇ ਕਿੱਥੇ ਜਾਣਗੇ ਇਸੇ ਤਰ੍ਹਾਂ ਹਰੇਕ ਰਾਜ ਦੇ ਆਪਣੇ ਮੁੱਦੇ ਅਤੇ ਸਮੱਸਿਆਵਾਂ ਨੇ ਜੋ ਚੋਣਾਂ ਵਿੱਚ ਉੱਭਰਦੇ ਨੇ ਕੇਂਦਰੀ ਸੱਤਾ ਅਤੇ ਕਾਬਜ਼ ਸਰਕਾਰ ਦੀ ਕਾਰਗੁਜ਼ਾਰੀ ਮਾੜੀ ਹੋਣ ਤੇ ਲੋਕ ਵਿਧਾਨ ਸਭਾ ਚੋਣਾਂ ਵਿੱਚ ਉਸ ਪਾਰਟੀ ਨੂੰ ਸਫਲ ਸਖਾ ਸਕਦੇ ਨੇ ਪਰ ਨਵੀਂ ਨੀਤੀ ਲਾਗੂ ਹੋਣ ਨਾਲ ਇਹ ਸਭ ਕੁਝ ਖਤਮ ਹੋ ਜਾਏਗਾ ਜੇਕਰ ਕਿਸੇ ਸੂਬੇ ਦੀ ਸਰਕਾਰ ਭੰਗ ਹੋ ਜਾਵੇ ਜਾਂ ਅਜਿਹਾ ਕੁਝ ਹੋ ਜਾਵੇ ਤਾਂ ਫਿਰ ਉੱਥੇ ਕੀ ਰਾਸ਼ਟਰਪਤੀ ਰਾਜ ਲੱਗਿਆ ਰਹੇਗਾ ਇਹ ਨੀਤੀ ਕੀ ਦੇਸ਼ ਦੇ ਸੰਘੀ ਢਾਂਚੇ ਦੇ ਉਲਟ ਨਹੀਂ ਇਹ ਸਾਰੇ ਪੱਖ ਵਿਚਾਰਾਂ ਦੇ ਨਾਲ-ਨਾਲ ਵਿਰੋਧੀਆਂ ਦੀ ਇਸ ਬਾਰੇ رائے ਤੋਂ ਵੀ ਇਸ ਵੀਡੀਓ ਵਿੱਚ ਜਾਣੂ ਕਰਾਵਾਂਗੇ ਵੀਡੀਓ ਕੁਝ ਲੰਬੀ ਤਾਂ ਹੋ ਸਕਦੀ ਹੈ ਪਰ ਫਾਲਤੋ ਇਸ ਵਿੱਚ ਕੁਝ ਨਹੀਂ ਮਿਲੇਗਾ ਇਕੱਠੀਆਂ ਚੋਣਾਂ ਕਰਵਾਉਣ ਦੀ ਇਸ ਕਸਰਤ ਲਈ ਕੋਵਿੰਦ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੈਬਨਿਟ ਨੇ ਸਵੀਕਾਰ ਕਰ ਲਿਆ ਇਸ ਤਹਿਤ ਇੰਡੀਆ ਵਿੱਚ ਲੋਕ ਸਭਾ ਬੱਕ ਬੱਕ ਰਾਜਾਂ ਦੀਆਂ ਵਿਧਾਨ ਸਭਾ ਪੰਚਾਇਤ ਅਤੇ ਨਿਗਮ ਚੋਣਾਂ ਇੱਕੋ ਵੇਲੇ ਪੜਾਵਾਰ ਹੋਣਗੀਆਂ ਇਹ ਸਿਫਾਰਸ਼ਾਂ ਤਾਂ ਸਵੀਕਾਰ ਕਰ ਲਈਆਂ ਨੇ ਪਰ ਕੀ ਅਮਲੀ ਰੂਪ ਵਿੱਚ ਸੰਭਵ ਹੈ ਭਾਜਪਾ ਐਨਡੀਏ ਦੀਆਂ ਹੋਰ ਭਾਈਵਾਲ ਪਾਰਟੀਆਂ ਅਤੇ ਹਮਾਇਤੀ ਇਸ ਦੇ ਪੱਖ ਵਿੱਚ ਦਲੀਲਾਂ ਦੇ ਰਹੇ ਨੇ ਕਾਂਗਰਸ ਸਮੇਤ ਹੋਰ ਵਿਰੋਧੀ ਪਾਰਟੀਆਂ ਅਤੇ ਵੱਡੀ ਗਿਣਤੀ ਲੋਕਾਂ ਦੇ ਤਰਕ ਨੇ ਕਿ ਇਹ ਸੰਭਵ ਹੀ ਨਹੀਂ ਇਹ ਲੋਕ ਇਸ ਨੂੰ ਮੋਦੀ ਸਰਕਾਰ ਦਾ ਸ਼ਗੂਫਾ ਦੱਸ ਰਹੇ ਨੇ ਇਸ ਨੂੰ ਜੁਮਲਾ ਵੀ ਕਿਹਾ ਜਾ ਰਿਹਾ ਹੈ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਿੰਟ ਲਈ ਜੇਕਰ ਮੰਨ ਵੀ ਲਈਏ ਤਾਂ ਅਜਿਹਾ ਕਰਨਾ ਫੈਡਰਲ ਢਾਂਚੇ ਦੇ ਉਲਟ ਹੋਏਗਾ ਇਸ ਨਾਲ ਰਾਜਾਂ ਅਤੇ ਲੋਕਾਂ ਦੇ ਹੱਕ ਮਰਨਗੇ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ 5 ਸਾਲ ਬਾਅਦ ਹੀ ਚੋਣਾ ਹੋਣਾ ਹੁੰਤੇ ਸਰਕਾਰਾਂ ਵੱਧ ਮਨਮਰਜ਼ੀ ਕਰਨਗੀਆਂ ਲੋਕਾਂ ਦੀ ਘੱਟ ਸੁਣੀ ਜਾਏਗੀ ਅਤੇ ਜਿਹੜੇ ਲੀਡਰ ਮੰਤਰੀ ਵੋਟਾਂ ਕਰਕੇ ਮਿਲ ਜਾਂਦੇ ਨੇ ਉਹ 5 ਸਾਲ ਦਿਸਨੇ ਵੀ ਨਹੀਂ ਮਹਿੰਗਾਈ ਕੀਮਤਾਂ ਵਿੱਚ ਵਾਧਾ ਫਸਲਾਂ ਉੱਤੇ ਘੱਟੋ-ਘੱਟ ਐਮਐਸਪੀ ਦੇਣ ਸਮੇਤ ਜਨਤਾ ਨਾਲ ਜੁੜੇ ਅਤੇ ਸਿੱਧੇ ਸਰਕਾਰ ਵਾਲੇ ਮੁੱਦਿਆਂ ਉੱਤੇ ਫੇਰ ਕੌਣ ਸੁਣੇਗਾ ਇਸ ਤੋਂ ਵੀ ਵੱਡੀ ਗੱਲ ਸੰਵਧਾਨ ਨੂੰ ਲੈ ਕੇ ਆ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਹਕੀਕੀ ਰੂਪ ਦੇਣ ਲਈ ਸੰਵਧਾਨ ਅਤੇ ਹੋਰ ਵਿਧਾਨਾਂ ਵਿੱਚ 18 ਸੋਧਾਂ ਕਰਨੀਆਂ ਪੈਣਗੀਆਂ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਵਾਲੀ ਉੱਚ ਪੱਧਰੀ ਕਮੇਟੀ ਨੇ ਇਨ੍ਹਾਂ 18 ਸੋਧਾਂ ਦੀ ਸਿਫਾਰਸ਼ ਵੀ ਕੀਤੀ ਹੈ ਇਸ ਲਈ ਸੰਵਧਾਨ ਵਿੱਚ ਇੱਕ ਨਵੀਂ ਵਿਵਸਥਾ ਆਰਟੀਕਲ 82ਏ ਜੋੜਨ ਦਾ ਸੁਝਾਅ ਦਿੱਤਾ ਹੈ ਜੋ ਚੋਣਾਂ ਨੂੰ ਸਮਕਾਲੀ ਕਰਨ ਲਈ ਧਾਰਾ 83 ਅਤੇ ਧਾਰਾ 172 ਨੂੰ ਓਵਰਰਾਈਟ ਕਰੇਗਾ ਹੁਣ ਤੁਸੀਂ ਪੁੱਛੋਗੇ ਕਿ ਇਹ ਧਾਰਾ 83 ਅਤੇ ਧਾਰਾ 172 ਕੀ ਹੈ ਜਿੱਥੋਂ ਤੱਕ ਧਾਰਾ 83 ਦਾ ਸਵਾਲ ਹੈ ਤਾਂ ਇਹ ਸੰਸਦ ਦੇ ਸਦਨਾਂ ਦੀ ਮਿਆਦ ਨਾਲ ਜੁੜੀ ਹੋਈ ਹੈ ਜਦਕਿ ਧਾਰਾ 172 ਦਾ ਸਬੰਧ ਰਾਜ ਵਿਧਾਨ ਸਭਾਵਾਂ ਦੀ ਮਿਆਦ ਨਾਲ ਜੁੜਿਆ ਹੋਇਆ ਹੈ ਅਹਿਮ ਗੱਲ ਇਹ ਹੈ ਕਿ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਸ ਸੋਧ ਲਈ ਰਾਜਾਂ ਦੁਆਰਾ ਪ੍ਰਵਾਨਗੀ ਦੀ ਲੋੜ ਨਹੀਂ ਲੋਕ ਸਭਾ ਅਤੇ ਰਾਜ ਵਿਧਾਨ ਸਭਾਵਾਂ ਦੀਆਂ ਆਮ ਚੋਣਾਂ ਦੇ ਨਾਲ ਪੰਚਾਇਤਾਂ ਅਤੇ ਨਗਰਪਾਲਕਾਵਾਂ ਦੀਆਂ ਇੱਕੋ ਸਮੇਂ ਚੋਣਾਂ ਨੂੰ ਸਮਰੱਥ ਬਣਾਉਣ ਲਈ ਸੰਵਿਧਾਨ ਵਿੱਚ ਧਾਰਾ 324ਏ ਜੋੜਨ ਦਾ ਸੁਝਾਅ ਵੀ ਦਿੱਤਾ ਗਿਆ ਹੈ। VOTERਾਂ ਦੇ ਅਧਿਕਾਰਾਂ ਦੀ ਰਾਖੀ ਕਰਨ ਅਤੇ ਭਾਰਤ ਦੇ ਚੋਣ ਕਮਿਸ਼ਨ ਅਤੇ ਰਾਜ ਚੋਣ ਕਮਿਸ਼ਨਾਂ ਦੁਆਰਾ ਕੰਮ ਦੇ ਦੋਹਰਾ ਤੋਂ ਬਚਣ ਲਈ ਕਮੇਟੀ ਨੇ ਸੰਵਿਧਾਨ ਦੇ ਅਨੁਛੇਦ 325 ਵਿੱਚ ਢੁਕਵੀਂ ਸੋਧ ਲਈ ਵੀ ਆਖਿਆ ਹੈ। ਇਸ ਦੇ ਨਾਲ ਹੀ ਦੇ ਗਵਰਨਮੈਂਟ ਆਫ ਨੈਸ਼ਨਲ ਕੈਪੀਟਲ ਟੈਰੀਟਰੀ ਆਫ ਦਿੱਲੀ ਐਕਟ 1991 ਦੀ ਧਾਰਾ 5 ਅਤੇ ਜੰਮੂ ਐਂਡ ਕਸ਼ਮੀਰ ਪੁਨਰਗਠਨ ਐਕਟ 2019 ਦੀ ਧਾਰਾ 17 ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਸਰਕਾਰ ਐਕਟ 1963 ਦੀ ਧਾਰਾ 5 ਵਿੱਚ ਵੀ ਸੋਧਾਂ ਦੀ ਲੋੜ ਪਵੇਗੀ ਹੋਰ ਵੀ ਕਈ ਸੋਧਾਂ ਕਰਨੀਆਂ ਪੈਣਗੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰੀ ਕੈਬਨਿਟ ਵਿੱਚ ਇੱਕ ਦੇਸ਼ ਇੱਕ ਚੋਣ ਦੀ ਨੀਤੀ ਤਹਿਤ ਲੋਕ ਸਭਾ ਸੂਬਾਈ ਅਸੈਂਬਲੀਆਂ ਤੇ ਪੰਚਾਇਤ ਤੇ ਨਿਗਮ ਚੋਣਾਂ ਇੱਕੋ ਵੇਲੇ ਪੜਾਵਾਰ ਕਰਵਾਉਣ ਸੰਬੰਧੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਵਾਲੀ ਉੱਚ ਪੱਧਰੀ ਕਮੇਟੀ ਵੱਲੋਂ ਕੀਤੀਆਂ ਸਿਫਾਰਸ਼ਾਂ ਨੂੰ ਭਾਵੇਂ ਸਵਾਰਕਾਰ ਕਰ ਲਿਆ ਗਿਆ ਪਰ ਹੁਣ ਵਿਰੋਧੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਦੇਖੋ ਉਹ ਇਸ ਮੁੱਦੇ ਉੱਤੇ ਗੱਲ ਕਰਦੇ ਹੋਏ ਉਹੀ ਲੀਡਰ ਨਾ ਲੱਭਣ ਵਾਲਾ ਤਰਕ ਕੁਝ ਇਸ ਤਰ੍ਹਾਂ ਦੇ ਰਹੇ ਨੇ ਔਰ ਅੱਜ ਕੱਲ ਇਹਨਾਂ ਨੇ ਇੱਕ ਹੋਰ ਜੁਮਲਾ ਸ਼ੁਰੂ ਕੀਤਾ ਹੈ ਕਹਿੰਦੇ ਵਨ ਨੇਸ਼ਨ ਵਨ ਇਲੈਕਸ਼ਨ ਮੈਂ ਆਪਸੇ ਪੁੱਛਣਾ ਚਾਹਤਾ ਹਾਂ नेता काबू नहीं आते किसी के कब काबू आते हैं नेता चुनाव में काबू आते हैं जब चुनाव होता है तब नेता जी आपके सामने हाथ जोड़ के आते हैं आपके घर का दरवाजा खटखटाते हैं आपसे बड़ी मीठी मीठी बातें करते हैं जो आप कहते हो सब चांद मांगोगे चांद भी देंगे नेताजी चुनाव में काबू आते हैं नेता कभी विधानसभा चुनाव होता है कभी लोकसभा चुनाव होता है कभी पंचायत चुनाव होता है कभी नगर निगम का चुनाव होता है अब ये नेताओं ने बीजेपी वालों ने मिलकर ठान ली बोले यार रोज रोज की पचड़ा खत्म करो पांच साल में अब एक ही चुनाव होगा सारे चुनाव कहते हैं एक साथ होंगे सारे चुनाव एक साथ कराएंगे साढ़े चार साल घूमेंगे ऐश करेंगे पूरी दुनिया में पेरिस जाएंगे टोक्यो जाएंगे लंदन जाएंगे अमेरिका जाएंगे कनाडा जाएंगे सिंगापुर जाएंगे ऐश करेंगे साढ़े चार साल और फिर साढ़े चार साल बाद आके आपके गैस के सिलेंडर के दो सौ कम कर देंगे और कहेंगे वोट दे दो कभी मत करने देना वन नेशन वन इलेक्शन मैं तो कहता हूं हर महीने इलेक्शन होना चाहिए नेता काबू में तो रहेंगे जनता का कुछ काम तो करेंगे हर महीने चुनाव होना चाहिए हमें कोई दिक्कत नहीं है कहते है, पैसा खूब लगता है जितना पैसा तुमने चोरी कर लिया उससे तो कम पैसा लगता है क्या होना चाहिए वन नेशन वन एजुकेशन एक शिक्षा प्रणाली गरीब को भी वही शिक्षा अमीर को भी वही शिक्षा वन नेशन वन इलेक्शन नहीं चाहिए वन नेशन वन एजुकेशन चाहिए वन नेशन वन इलाज ਗਰੀਬੋ ਕੋ ਵੀ ਅੱਛਾ ਇਲਾਜ ਮਿਲਣਾ ਚਾਹੀਏ ਅਮੀਰੋ ਕੋ ਵੀ ਅੱਛਾ ਇਲਾਜ ਮਿਲਣਾ ਚਾਹੀਏ 1 ਨੇਸ਼ਨ 1 ਇਲੈਕਸ਼ਨ ਬਾਰੇ ਕਾਂਗਰਸ ਦੀ ਤੇਜ ਤਰਾਰ ਮਹਿਲਾ ਆਗੂ ਸੁਪਰੀਆ ਸ੍ਰੀਨੇਥ ਨੇ ਵਿਸਤਾਰ ਵਿੱਚ ਆਪਣਾ ਪੱਖ ਰੱਖਿਆ ਹੈ ਉਹਨਾਂ ਦੀ ਗੱਲ ਵਿੱਚ ਦਮ ਵੀ ਹੈ ਅਤੇ ਇਹ ਵਿਸ਼ੇ ਨਾਲ ਜੁੜੀ ਕੰਮ ਦੀ ਗੱਲ ਵੀ ਹੈ ਕੇਂਦਰ ਸਰਕਾਰ ਦਾ ਪੱਖ ਅਤੇ ਕਾਂਗਰਸ ਪ੍ਰਧਾਨ ਮਲਕਾ ਅਰਜੁਨ ਖੜਗੇ ਨੂੰ ਸੁਣਨ ਤੋਂ ਪਹਿਲਾਂ ਦੇਖੋ ਸੁਪਰੀਆ ਸ੍ਰੀਨੇਥ ਕੀ ਕਹਿ ਰਹੇ ਨੇ ਅੱਜ ਇੱਕ ਨਿਆ ਸ਼ਗੂਫਾ ਆਇਆ ਸ਼ਹਿਰ ਮੇ 1 ਨੇਸ਼ਨ 1 ਇਲੈਕਸ਼ਨ ਅੱਛਾ ਭਾਈ ਕਾਹ ਹੈ ਇਹ ये कुछ नहीं है ये इस देश के संघीय ढांचे पर एक जबरदस्त प्रहार है लेकिन यह असल में एक शगुफा है क्योंकि नरेंद्र मोदी जी भी जानते हैं कि इसको पारित कराने के लिए उनको लोकसभा में तीन वोट चाहिए उनकी एनडीए के पास दो तिरानबे है राज्यसभा में भी यह पारित नहीं हो पाएगा वो जानते हैं लेकिन ये शगुफा इसलिए रह रहकर छोड़े जाते हैं जिससे कि इस देश में चर्चा बनी रहे बेकार के मुद्दों पर असल मुद्दों से ध्यान हटाया जाए इस बात से ध्यान हटाया जाए कि नरेंद्र मोदी और बीजेपी बुरी तरह से हरियाणा और जम्मू कश्मीर झारखंड और महाराष्ट्र हारने वाले वन नेशन वन इलेक्शन की बात करेंगे अरे एक साथ महाराष्ट्र झारखंड हरियाणा और जम्मू कश्मीर तो करा नहीं पाए बड़ी बड़ी बातें करने चलते हैं यह रिपोर्ट वन नेशन वन इलेक्शन तो सबसे पहले तो है ही नहीं क्योंकि यह कहती है कि एमएलए एमपी का चुनाव एक साथ होगा मतलब पांच हजार लोगों का और पंचायती राज सौ दिन बाद होगा तो ये वन नेशन वन इलेक्शन कैसे हुआ पांच हजार लोग का चुनाव एक साथ होगा फिर पोलिंग स्टेशन बनेंगे फिर पोलिंग पार्टी बनेगी फिर बंदोबस्त होगा फिर सिक्योरिटी uh, फोर्सेस आएंगे करीब डेढ़ करोड़ लोग फिर से लगेंगे इस पूरी प्रक्रिया में क्योंकि तीस लाख जो निर्वाचित होते हैं हमारे पंचायती राज के लोग वो तो वन नेशन वन इलेक्शन में आई नहीं पहली चीज दूसरी चीज ये कौन सी वोडो इकोनॉमिक्स जिस शिगुफा छोड़ा जा रहा है इससे खर्चा कम हो जाएगा भैया कैसे खर्चा कम हो जाएगा इसको कराने के लिए आपको तीन गुना वीवीपैट चाहिए तीन गुना ईवीएम चाहिए उनको बनाने के लिए आपको वक्त चाहिए वो मैन्युफैक्चर होंगी अभी लेकिन उसके अलावा सबसे बड़ी बात यह उसमें जबरदस्त खर्चा होगा यह खर्चा हम और आप बहन करेंगे तीसरी बड़ी बात यह पूरी तरह से राज्य सरकारों की अवमानना करता है इस रिपोर्ट का कहना है कि राज्य सरकारों जिनका टर्म बचा रहेगा वो भंग कर दी जाएंगी केंद्र उनको भंग कर देगा क्यों भंग कर देगा भाई और सत्रह राज्य सरकारें ऐसी होंगी जो उनका दो तो तीन साल बचा रहेगा दो हजार उन्तीस तक तो उनको क्यों भंग कर दिया जाएगा और वो क्यों ऐसा होने देंगी और यह क्यों असंवैधानिक और अलोकतांत्रिक नहीं है अगर कोई राज्य सरकार गिर जाती है तो वहां चुनाव होगा लेकिन सिर्फ उस अवधि के लिए होगा जब तक लोकसभा चुनाव नहीं हो रहा है। मतलब चुनाव भी होगा खर्चा भी वैर होगा, सारा बंदोबस्त भी होगा लेकिन उसी अवधि के लिए मैं तो एक सवाल पूछना चाहती हूं मान लीजिए केंद्र सरकार गिर जाती है जो बड़ी संभावना है मोदी जी की 2025 में गिरने की तो क्या आप सारी राज्य सरकारों को भंग कर दीजिएगा ये कौन सी इकोनॉमिक्स है ये कौन सा लॉजिक है ये सिर्फ मोदी जी ही बता सकते सूचना प्रसारण मंत्री अश्विनी वैष्णव ने एक देश एक चोन तजवीज न ਕੇਂਦਰੀ ਕੈਬਨਿਟ ਵੱਲੋਂ ਮਨਜ਼ੂਰੀ ਦੇਣ ਦਾ ਐਲਾਨ ਕਰਦੇ ਆ ਇਹ ਤਾਂ ਕਿਹਾ ਕਿ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਅਮਲੀ ਰੂਪ ਦੇਣ ਲਈ ਗਰੁੱਪ ਬਣਾਇਆ ਜਾਏਗਾ ਅਤੇ ਅਗਲੇ ਕੁਝ ਮਹੀਨਿਆਂ ਦੌਰਾਨ ਪੂਰੇ ਦੇਸ਼ ਵਿੱਚ ਬਕ-ਬਕ ਮੰਚਾਂ ਤੋਂ ਇਸ ਬਾਰੇ ਵਿਸਤਾਰਤ ਵਿਚਾਰ-ਚਰਚਾ ਹੋਏਗੀ ਪਰ ਇਹ ਸਿਫਾਰਸ਼ਾਂ ਕਦੋਂ ਤੱਕ ਲਾਗੂ ਹੋਣਗੀਆਂ ਅਤੇ ਇਸ ਸੰਬੰਧੀ ਸੰਸਦ ਦੇ ਆਗਾਮੀ ਸਰਦ ਰੁੱਤ اجلاس ਵਿੱਚ ਬਿੱਲ ਪੇਸ਼ ਕਰਨ ਬਾਰੇ ਸਵਾਲ ਦਾ ਕੇਂਦਰੀ ਮੰਤਰੀ ਅਸ਼ਵਨੀ ਬਿਆਸਨਵ ਕੋਈ ਸਿੱਧਾ ਜਵਾਬ ਨਹੀਂ ਦੇ ਸਕੇ ਇਸੇ ਕਰਕੇ ਵਿਰੋਧੀ ਇਸ ਨੂੰ ਸ਼ਗੂਫਾ ਅਤੇ ਜੁਮਲਾ ਦੱਸ ਰਹੇ ਨੇ ਦੱਸਣ ਵੀ ਕਿਉਂ ਨਾ ਜਦੋਂ ਗ੍ਰਹਿ ਮੰਤਰੀ ਅੰਤ ਸ਼ਾਹ ਤੱਕ ਇੱਕ ਦੇਸ਼ ਇੱਕ ਚੋਣ ਦੇ ਲਾਗੂ ਹੋਣ ਬਾਰੇ ਸਾਫ਼-ਸਾਫ਼ ਕੁਝ ਵੀ ਕਹਿਣ ਦੇ ਅਸਮਰਥ ਨੇ ਦੇਖਿਏ ਬਹੁਤ ਜਲਦੀ ਵਿਪੱਖਸ਼ ਮੇਂ ਵੀ ਉਹਨਕੇ ਅੰਦਰ ਸੇ ਆਂਤ੍ਰਿਕ ਦਬਾਅ ਦਬਾਅ ਬੰਨੇ ਨਾ ਲੱਗ ਜਾਏ ਕਹੀਂ ਕਿਉਂਕਿ ਦੇਸ਼ ਮੇਂ ਕਰੀਬ 80% ਆਫ ਦੀ ਰਿਸਪੌਂਡੈਂਟਸ ਹੂ ਰਿਸਪੌਂਡਿਡ ਡਿਊਰਿੰਗ ਦੀ ਕੰਸਲਟੇਸ਼ਨ ਪ੍ਰੋਸੈਸ 80% ਸੇ ਜ਼ਿਆਦਾ ਲੋਗੋ ਨੇ ਇਸਕੋ ਬਹੁਤ ਪੋਜ਼ਿਟਿਵ ਸਪੋਰਟ ਦਿਆ ਹੈ ਖਾਸ ਕਰ ਯੂਥ ਨੇ ਯੂਥ ਇਜ਼ ਵੈਰੀ ਮੱਚ ਇਨ ਫੇਵਰ ਆਫ ਕਾਂਗਰਸ ਪ੍ਰਧਾਨ ਮਲਕਾਰ ਅਰਜੁਨ ਖੜਗੇ ਨੇ ਆਖਿਆ ਕਿ ਇੱਕ ਦੇਸ਼ ਇੱਕ ਚੋਣ ਬਿਹਾਰਕ ਨਹੀਂ ਹੈ ਅਤੇ ਇਹ ਸੰਵਿਧਾਨ ਅਤੇ ਸੰਗੀ ਢਾਂਚੇ ਦੇ ਖਿਲਾਫ ਹੈ ਕਾਂਗਰਸ ਪ੍ਰਧਾਨ ਦਾ ਕਹਿਣਾ ਹੈ ਕਿ ਦੇਸ਼ ਕਦੇ ਵੀ ਇਸ ਨੂੰ ਸਵਕਾਰ ਨਹੀਂ ਕਰੇਗਾ ਉਹਨਾਂ ਕਿਹਾ ਕਿ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਭਾਰਤੀ ਜਨਤਾ ਪਾਰਟੀ ਅਜਈਆਂ ਚੀਜ਼ਾਂ ਲਿਆ ਕੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਂਦਿਆਂ ਕੋਸ਼ਿਸ਼ਾਂ ਕਰਦੀ ਹੈ ਇਹ ਦੇਖਿਏ ये प्रैक्टिकल नहीं है और ये चलने वाला नहीं है ये सिर्फ चुनाव जब बात है कोई ना कोई कुछ मुद्दा नहीं मिल रहा उनको ऐसी चीज़ें बात करने के लिए इशू को डाइवर्ट करने के लिए वो बात करते हैं और इसीलिए और पूरे देश के लोग कोई मानने वाले भी नहीं है अखीर में आम आदमी पार्टी के आगू संदीप पाठक समाजवादी पार्टी के प्रधान अखिलेश यादव न देखो वह इस मुद्दे उ कह रहे ने। अभी चार राज्यों के चुनाव होने थे ये चार राज्यों के चुनाव एक साथ कराने में असमर्थ थे इन्होंने सिर्फ हरियाणा का और जम्मू कश्मीर के चुनाव कराए और दो राज्य झारखंड के और महाराष्ट्र के इन्होंने चुनाव ही नहीं कराए मेरा सब सबमिशन है कि जब ये चार राज्यों के चुनाव एक साथ नहीं करा पा रहे वन नेशन वन इलेक्शन कैसे कराएंगे इसको भी छोड़िए हम ये कह रहे हैं कि दिल्ली का चुनाव आप महाराष्ट्र और झारखंड के साथ करा दीजिए उसमें भी ये कराने तैयार है तैयार नहीं है कह रहे हैं कि हम तीन इलेक्शन एक साथ नहीं करा आप तीन इलेक्शन चार इलेक्शन तो एक साथ करा नहीं पा रहे हो पूरे देश में कैसे कराओगे एक दूसरा आर्ग्यूमेंट भी है सपोज कि कोई सरकार बीच में गिर जाती है साल के कार्यकाल में ढाई साल में अगर कोई सरकार गिर जाती है तो क्या भारतीय जनता पार्टी फिर यहां राष्ट्रपति शासन लगाएगी और एल के माध्यम से गवर्नर के माध्यम से क्या वहां पर वो अपना खुद राज करना चाहती है इसलिए ऐसे आइडिया लेकर आ रही है मेरा सबमिशन ये है कि ये भारतीय जनता पार्टी का एक जुमला है वैसे ही जुमला है जैसे किसानों से बिना पूछे ये किसानों के लिए कानून लेकर आए थे एक्सपर्ट से बिना पूछे ये डिमोनेटाइजेशन लेकर आए थे कोरोना में बिना ऑथेंटिकेटेड डॉक्टर से डिस्कस किए ये थाली बजवा रहे थे ये भी एक जुमला है जिसका को वही हर्ष होगा जो बाकी इनके आइडियाज़ के हुए जो रिपोर्ट में बता रहे हैं कि अठारह पेज थे अठारह 626 पेजेस की रिपोर्ट थी वन नेशन वन इलेक्शन और 191 दिनों में पूरी हुई है यह पूरी लगभग 100 पेजेस प्रतिदिन का आंकड़ा है अगर हम हिसाब किताब लगाए तो इसी से पता चलता है कि इसके बारे में कितना सतही पर दिखावरी चर्चा हुई होगी तो सोचिए कितना चर्चा हुई होगी अगर इतनी बड़ी रिपोर्ट थी 18,626 पेजों की तो क्या चर्चा हुई होगी उस पर दरअसल यह भाजपाई रिपोर्ट है जो तैयार हुई है